ਜੋ ਸਾਡਾ ਕਲਚਰ ਹੈ, ਉਹ ਬੜਾ ਰਿਚ ਹੈ। ਸਾਡਾ ਸਿਰਫ ਪੰਜਾਬੀ ਸਿਰਫ ਮਾਰਨ ਕੁੱਟਣ ਵਾਸਤੇ ਹੀ ਥੋੜ੍ਹਾ ਨੇ, ਪੰਜਾਬੀ ਤਾਂ ਲੜਨ ਵਾਸਤੇ, ਖੜਨ ਵਾਸਤੇ, ਪੰਜਾਬੀ ਤਾਂ ਤਰੱਕੀਆਂ ਕਰਨ ਵਾਸਤੇ, ਬੁਲੰਦੀਆਂ ਛੂਹਣ ਵਾਸਤੇ, ਹੱਸਣ ਹਸਾਉਣ ਵਾਸਤੇ। ਤੁਸੀਂ ਕਦੀ ਅੱਥਰੂ ਬਣ ਜਾਂਦੇ ਹੋ, ਕਦੀ ਮੁਸਕਰਾਹਟ ਬਣ ਜਾਂਦੇ ਹੋ,
ਅੱਜ ਆਡੀਅੰਸ ਬਣ ਕੇ ਵੀ ਫਿਲਮ ਦੇਖੀ ਹੈ, ਕਦੋਂ ਕਦੋਂ ਅਥਰੂ ਬਣੇ, ਕਦੋਂ ਮੁਸਕਾਨ ਬਣੇ, ਕੀ ਟੁੰਬਿਆ, ਕੀ ਜਚਿਆ, ਕੀ ਲੱਗਿਆ, ਕਿੱਥੋਂ ਕੀ ਸਿੱਖਿਆ, ਕੀ ਸਮਝਿਆ?
ਕਿਉਂਕਿ ਕਲਾਕਾਰ ਜਿਹੜੇ ਹੁੰਦੇ ਨਾ, ਉਹ ਬੜੇ ਭਾਵੁਕ ਜਿਹੇ ਹੁੰਦੇ ਨੇ, ਜਜ਼ਬਾਤੀ ਹੁੰਦੇ ਨੇ। ਜਜ਼ਬਾਤ ਉਹਨਾਂ ਦੇ ਦਿਲ ਦੀ ਸੱਚਾਈ ਦੀ ਨਿਸ਼ਾਨੀ ਹੁੰਦੇ ਨੇ।
ਭਾਜੀ, ਚੁੱਕਦੇ ਹੋ ਹੱਥ ਵੈਸੇ ਅਸਲ ਜ਼ਿੰਦਗੀ 'ਚ ਚੁੱਕ ਲੈਂਦੇ ਹੋ ਹੱਥ?
ਹਾਂਜੀ, ਬਟ ਮੈਂ ਆਪਣੇ ਬੇਟੇ ਦੇ ਕਦੇ ਹੱਥ ਨਹੀਂ ਚੁੱਕਿਆ। ਹਾਂ, ਇੱਕ ਵਾਰ, ਕਿਉਂਕਿ ਉਹ ਬਾਜ਼ਾਰ ਦੇ ਵਿੱਚ ਨਾ ਪਤੰਗਾਂ ਖਰੀਦਣ ਲਈ ਚਲੇ ਗਏ ਮੇਰੀ ਸਾਲੀ ਦੇ ਬੱਚਿਆਂ ਦੇ ਨਾਲ, ਤੇ ਇੱਕ ਇੱਕ ਚਪੇੜ ਉਹਨਾਂ ਨੂੰ ਮਾਰੀ ਸੀ। ਬਹੁਤ ਛੋਟੇ ਸੀ, ਤੇ ਉਹਨਾਂ ਨੂੰ ਅੱਜ ਵੀ ਯਾਦ ਹੈ। ਉਸ ਉਹ ਚੀਜ਼ ਕਰਕੇ ਹੱਸਦੇ ਵੀ ਨੇ। ਬੱਚਿਆਂ ਨੂੰ ਨਾ ਥੋੜਾ ਖੇਡਣ ਮੌਲਣ ਦੇਣਾ ਚਾਹੀਦਾ, ਖੁੱਲਣ ਦੇਣਾ ਚਾਹੀਦਾ। ਹਾਂ, ਜਿੱਥੇ ਕੰਟਰੋਲ ਕਰਨਾ ਉੱਥੇ ਕਰ ਲਓ, ਪਰ ਬੱਚਿਆਂ ਨੂੰ ਦਬਾ ਕੇ ਨਹੀਂ ਰੱਖਣਾ ਚਾਹੀਦਾ। ਕਿਉਂਕਿ ਮੈਂ ਕੱਲ ਪਰਸੋਂ ਹੀ ਦੇਖ ਰਿਹਾ ਸੀ, ਕਿਸੇ ਬੱਚੇ ਕੋਲੋਂ ਆ ਖਬਰ ਸੀ ਕਿ ਫੋਨ ਟੁੱਟ ਗਿਆ ਤੇ ਚੌਥੀ ਚ ਪੜ੍ਹਦਾ ਬੱਚਾ ਸੁਸਾਈਡ ਕਰ ਗਿਆ। ਬੱਚੇ ਫੁੱਲਾਂ ਵਰਗੇ ਹੁੰਦੇ ਨੇ, ਬੱਚੇ ਕਲੀਆਂ ਵਰਗੇ ਹੁੰਦੇ ਨੇ। ਉਹਨਾਂ ਨੂੰ ਖੇਡਣ ਦਿਓ, ਉਹਨਾਂ ਨੂੰ ਕਲਚਰ ਨਾਲ ਜੁੜਨ ਦਿਓ। ਕੁੱਟ ਵੀ ਜਿਹੜੀ ਹਰ ਮਸਲੇ ਦਾ ਹੱਲ ਨਹੀਂ ਹੈਗਾ, ਕਿਉਂਕਿ ਹੁਣ ਸਮਾਂ ਬਦਲ ਗਿਆ। ਕਦੇ ਕਹਾਵਤ ਹੁੰਦੀ ਸੀ ਕਿ ਰੰਬੇ ਦੇ ਬੰਦੇ ਜਿਹੜੇ ਬੱਚੇ ਜਿਹੜੇ ਉਹ ਚੰਡੇ ਕੰਮ ਦਿੰਦੇ ਨੇ, ਪਰ ਨਹੀਂ, ਹੁਣ ਤਾਂ ਬੜਾ ਕੁਝ ਬਦਲ ਗਿਆ। ਕਿਉਂਕਿ ਮੇਰੇ ਫਾਦਰ ਸਾਹਿਬ ਗੁਜ਼ਰ ਗਏ ਸੀ ਤੇ ਮੈਂ ਆਪਣੇ ਦਾਦਾ ਜੀ ਕੋਲ ਬਹੁਤ ਪਲਿਆ। ਹੁਣ ਮੇਰਾ ਬੇਟਾ ਹੈ ਤੇ ਮੈਂ ਅਕਸਰ ਵੇਖਦਾ ਕਿ ਉਹਨੂੰ ਦਾਦੇ ਦਾ ਪਿਆਰ ਨਹੀਂ ਮਿਲਿਆ। ਦਾਦੇ ਦੀਆਂ ਪੋਤੇ ਦੀਆਂ ਬਹੁਤ ਕਹਾਣੀਆਂ ਬਣੀਆਂ ਨੇ, ਕਹਿੰਦੇ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਉਹ ਵੀ ਕਹਾਵਤਾਂ ਬਣੀਆਂ ਨੇ। ਇਹ ਰਿਸ਼ਤੇ ਜਿਹੜੇ ਨੇ ਨਾ, ਬਹੁਤ ਜ਼ਰੂਰੀ ਨੇ।
ਕਹਿੰਦੇ ਪਿਓ ਪੁੱਤ ਦਾ ਰਿਸ਼ਤਾ ਡਿਫਾਈਨ ਨਹੀਂ ਕੀਤਾ ਜਾ ਸਕਦਾ, ਨਹੀਂ ਕੀਤਾ ਜਾ ਸਕਦਾ, ਪਰ ਕੀਤਾ ਵੀ ਜਾ ਸਕਦਾ, ਕਿਉਂਕਿ ਸਿਨੇਮਾ ਹੈ ਨਾ ਜ਼ਰੀਆ ਹਰ ਜਜ਼ਬਾਤ, ਹਰ ਅਹਿਸਾਸ ਨੂੰ ਵਿਖਾਉਣ ਦੇ ਲਈ। Shinda Shinda No Papa film out ਹੋ ਚੁੱਕੀ ਹੈ, ਅਸੀਂ ਵੇਖ ਚੁੱਕੇ ਹਾਂ। ਉਸ ਦੇ ਵਿੱਚ ਪਿਓ ਪੁੱਤ ਦਾ ਰਿਸ਼ਤਾ ਉਹੀ ਨਹੀਂ ਵਿਖਾਇਆ ਗਿਆ ਜੋ ਅਸੀਂ ਟ੍ਰੇਲਰ ਦੇ ਵਿੱਚ ਵੇਖਿਆ ਜਾਂ ਜੋ ਅਸੀਂ ਗੱਲੀ ਬਾਤੀ ਸੁਣਦੇ ਹਾਂ। ਬੜੇ ਸੋਹਣੇ ਰਿਸ਼ਤੇ ਨੂੰ ਬੜੇ ਸੋਹਣੇ ਤਰੀਕੇ ਨਾਲ ਸਿਨੇਮਾ ਦੇ ਵਿੱਚ ਵਿਖਾਇਆ ਔਰ ਮਾਣ ਵਾਲੀ ਗੱਲ ਇਹ ਹੈ ਕਿ ਹਮੇਸ਼ਾ ਸੋਹਣਾ ਸਿਨੇਮਾ ਲੈਣ ਆਉਣ ਵਾਲੇ ਬਹੁਤ ਹੀ ਬਿਹਤਰੀਨ ਕਲਾਕਾਰ ਹਰਦੀਪ ਜੀ ਸਾਡੇ ਨਾਲ ਨੇ। ਗਿੱਪੀ ਦੇ ਫਾਦਰ ਦਾ ਕਿਰਦਾਰ ਉਹਨਾਂ ਨੇ ਨਿਭਾਇਆ। ਸੋ ਪਹਿਲੇ ਤਾਂ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਸਪੋਕਸਮੈਨ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਕਿਵੇਂ ਹੋ ਤੁਸੀਂ?
ਬਹੁਤ ਵਧੀਆ ਜੀ, ਆਲ ਗੁੱਡ।
ਖੁਦ ਨੂੰ ਦੇਖ ਕੇ ਆਏ ਹੋ ਸਿਨੇਮਾ 'ਚ, ਇੱਕ ਸੋਹਣਾ ਕਿਰਦਾਰ, ਇੱਕ ਬਾਪ ਦਾ ਕਿਰਦਾਰ, ਇੱਕ ਰਿਸਪੌਂਸਿਬਲ ਪਰਸਨ ਸਾਡੇ ਸਮਾਜ ਦਾ, ਕਿਹੜੇ ਜਜ਼ਬਾਤ ਲੈ ਕੇ ਆਏ ਹੋ?
ਬਹੁਤ ਵਧੀਆ ਜੀ, ਮੈਂ ਬੜਾ ਖੁਸ਼ ਹਾਂ ਕਿ ਉਹ ਬੜਾ ਮੁਕੱਦਸ ਦਿਨ ਹੈ, ਕਿਉਂਕਿ ਹੰਬਲ ਮੋਸ਼ਨਸ ਦੀ ਜਿਹੜੀ ਪਿਕਚਰ ਹੈ Shinda Shinda No Papa, Gippy ਬਾਈ ਉਹਨਾਂ ਨੇ ਜਿਹੜੀ ਪ੍ਰੋਡਿਊਸ ਕੀਤੀ ਔਰ ਛਾਬੜਾ ਸਾਹਿਬ ਉਹਨਾਂ ਨੇ ਡਾਇਰੈਕਟ ਕੀਤੀ, ਨਿਰਦੇਸ਼ ਕਥੂਰੀਆ ਸਾਹਿਬ ਨੇ ਬਹੁਤ ਬਾ ਕਮਾਲ ਉਹਨੂੰ ਜਿਹੜਾ ਲਿਖਿਆ ਔਰ ਇਸ ਕਹਾਣੀ ਨੂੰ, ਤਿੰਨਾਂ ਪੀੜ੍ਹੀਆਂ ਦੇ ਆਰ ਪਾਰ ਫੈਲੀ ਕਹਾਣੀ ਨੂੰ ਇੱਕ ਸੂਤਰ 'ਚ ਬੰਨ੍ਹ ਕੇ ਪਰੋਇਆ। ਬਹੁਤ ਖੂਬਸੂਰਤ ਹੈ। ਯਕੀਨਨ ਮੈਂ ਸਮਝਦਾ ਕਿ ਪੰਜਾਬੀ ਸਿਨੇਮੇ ਦਾ ਮਾਣ ਵਧਿਆ।
ਬਿਲਕੁਲ ਭਾਜੀ, ਜਿਹੜਾ ਅੰਦਰ ਦੇਖ ਕੇ ਆਏ ਉਹ ਤੇ ਕਿਰਦਾਰ ਸੀਗਾ, ਦੇਖ ਕੇ ਇੱਕ ਵਾਰ ਤੁਹਾਡੀ ਅੱਖਾਂ ਵੀ ਭਰਨਗੀਆਂ ਜ਼ਰੂਰ ਜਦੋਂ ਤੁਸੀਂ ਇੱਕ ਉਸ ਬਾਪ ਨੂੰ ਦੇਖੋਗੇ ਜਿਹਦੇ ਅੰਦਰ ਬੜੇ ਜਜ਼ਬਾਤ ਨੇਗੇ। ਤੇ ਭਾਈ ਤੁਹਾਡੀ ਟੌਰ ਅੱਜ ਦੇਖ ਕੇ ਮੈਨੂੰ ਜਮਾ ਨਹੀਂ ਲੱਗ ਰਿਹਾ ਕਿ ਜਿਨ੍ਹਾਂ ਨੂੰ ਅੰਦਰ ਦੇਖ ਕੇ ਆਏ ਆ ਉਹੀ ਖੜੇ ਹੋ। ਕਿਆ ਐਟੀਟਿਊਡ, ਕਿਆ style, I really like that. So ਸਭ ਤੋਂ ਅਹਿਮ ਸਵਾਲ, ਗਿੱਪੀ ਫਿਲਮ ਤਾਂ ਜ਼ਰੂਰ ਲੈ ਕੇ ਆਏ ਨੇ।
Thank you.
ਪਹਿਲੇ ਲੱਗਾ ਸੀਗਾ ਕਿ ਕਾਮੇਡੀ ਕੋਈ ਹਲਕੀ ਫੁਲਕੀ, ਠੀਕ ਹੈ, ਮੈਸੇਜ ਦੇਣ ਵਾਲੀ ਫਿਲਮ ਹੋਏਗੀ, ਪਰ ਜੀ ਟਾਈਮ ਟਾਈਮ ਤੇ ਇੱਕ ਮੈਸੇਜ ਦਿੱਤਾ ਗਿਆ, ਸਾਡੇ ਸਿਸਟਮ ਤੇ ਗੱਲ ਕੀਤੀ ਗਈ ਹੈ, ਸਾਡੇ ਸਮਾਜ ਦੇ ਪਰਵਰਿਸ਼ ਤੇ ਗੱਲ ਕੀਤੀ ਗਈ, ਤਰੀਕਿਆਂ ਤੇ ਗੱਲ ਕੀਤੀ ਗਈ ਹੈ। ਤੁਸੀਂ ਕੀ ਸਮਝਦੇ ਹੋ?
ਨਹੀਂ, ਬਹੁਤ ਵਧੀਆ ਜੀ। ਮੈਨੂੰ ਖੁਦ ਇਸ ਫਿਲਮ ਦਾ ਹਿੱਸਾ ਬਣ ਕੇ ਬਹੁਤ ਖੁਸ਼ੀ ਹੋਈ। ਜਦੋਂ ਮੈਂ ਇਸ ਫਿਲਮ ਦੇ ਲਈ ਕਰਨ ਗਿਆ ਸੀ, ਜਦੋਂ ਮੈਨੂੰ ਕਹਾਣੀ ਸੁਣਾਈ ਗਈ ਵੈਨਿਟੀ 'ਚ ਬਹਿ ਕੇ, ਮੈਂ ਉਸ ਵੇਲੇ ਸੋਚ ਲਿਆ ਸੀ ਕਿ ਮੈਂ ਇੱਕ ਅੱਛੀ, ਵੱਡੀ ਔਰ ਖੂਬਸੂਰਤ ਫਿਲਮ ਦਾ ਹਿੱਸਾ ਬਣਨ ਜਾ ਰਿਹਾ। ਤੇ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਫਿਲਮ ਦੇ ਵਿੱਚ ਬਹੁਤ ਸ਼ੇਡਸ ਨੇ, ਤਿੰਨਾਂ ਪੀੜ੍ਹੀਆਂ ਦੇ ਵਿੱਚ ਫੈਲੀ ਹੋਈ ਕਹਾਣੀ ਜਿਹੜੀ ਆ ਉਹ ਤੁਹਾਨੂੰ ਹਸਾਉਂਦੀ ਵੀ ਆ, ਤੁਹਾਡੀ ਅੱਖ ਨਮ ਵੀ ਕਰਦੀ ਆ, ਤੁਹਾਨੂੰ ਸੋਚਣ ਲਈ ਮਜਬੂਰ ਵੀ ਕਰਦੀ ਆ, ਔਰ ਨਿੱਕੇ ਨਿੱਕੇ ਜਿਹੜੇ ਉਹਦੇ ਸ਼ੇਡਸ ਨੇ ਉਹ ਤੁਹਾਨੂੰ ਟੁੰਬਦੇ ਨੇ, ਤੁਹਾਡੇ ਮਨਾਂ ਦੇ ਪਾਣੀਆਂ 'ਚ ਵੱਟਾ ਮਾਰਦੇ ਨੇ, ਹਲਚਲ ਹੁੰਦੀ ਹੈ ਤੇ ਤੁਹਾਡੇ ਤੁਸੀਂ ਕਦੀ ਅੱਥਰੂ ਬਣ ਜਾਂਦੇ ਹੋ, ਕਦੀ ਮੁਸਕਰਾਹਟ ਬਣ ਜਾਂਦੇ ਹੋ, ਕਦੀ ਪ੍ਰਸ਼ਨ ਚਿੰਨ੍ਹ ਬਣ ਜਾਂਦੇ ਹੋ।
ਅੱਜ ਆਡੀਅੰਸ ਬਣ ਕੇ ਵੀ ਫਿਲਮ ਦੇਖੀ ਹੈ, ਕਦੋਂ ਕਦੋਂ ਅਥਰੂ ਬਣੇ, ਕਦੋਂ ਮੁਸਕਾਨ ਬਣੇ, ਕੀ ਟੁੰਬਿਆ, ਕੀ ਜਚਿਆ, ਕੀ ਲੱਗਿਆ, ਕਿੱਥੋਂ ਕੀ ਸਿੱਖਿਆ, ਕੀ ਸਮਝਿਆ?
ਕਿਉਂਕਿ ਕਲਾਕਾਰ ਜਿਹੜੇ ਹੁੰਦੇ ਨਾ ਉਹ ਬੜੇ ਭਾਵੁਕ ਜਿਹੇ ਹੁੰਦੇ ਨੇ ਔਰ ਜਿਹੜੀ ਹੈ ਨਾ ਐਕਚੁਅਲੀ ਜਜ਼ਬਾਤੀ ਹੁੰਦੇ ਨੇ, ਜਜ਼ਬਾਤ ਉਹਨਾਂ ਦੇ ਦਿਲ ਦੀ ਸੱਚਾਈ ਦੀ ਨਿਸ਼ਾਨੀ ਹੁੰਦੇ ਨੇ। ਤੇ ਬਹੁਤ ਥਾਈਂ ਮੈਂ ਖੁਦ ਵੀ ਭਾਵੁਕ ਹੋਇਆ, ਐਸੀ ਨਹੀਂ ਗੱਲ, ਤੇ ਬਹੁਤ ਵਧੀਆ ਲੱਗਿਆ।
ਭਾਜੀ, ਚੁੱਕਦੇ ਹੋ ਹੱਥ ਵੈਸੇ ਅਸਲ ਜ਼ਿੰਦਗੀ 'ਚ ਚੁੱਕ ਲੈਂਦੇ ਹੋ ਹੱਥ?
ਹਾਂਜੀ, ਆ ਨਹੀਂ ਜੀ, ਮੈਂ ਮਤਲਬ ਸਾਡੇ ਤੇ ਬਹੁਤ ਹੱਥ ਚੁੱਕਿਆ ਗਿਆ।
ਫਟਕਾਰਨਾ ਵੀ ਪੈਂਦਾ ਕਈ ਵਾਰ।
ਮੇਰੇ ਚਲੋ ਫਾਦਰ ਨਹੀਂ ਸੀ, ਬਟ ਹੋਰ ਰਿਸ਼ਤਿਆਂ ਵੱਲੋਂ ਬਹੁਤ ਕੁੱਟਮਾਰ ਹੁੰਦੀ ਰਹੀ। ਸਕੂਲ ਦੇ ਵਿੱਚ ਮਾਸਟਰਾਂ ਕੋਲ ਵੀ ਖਾਂਦੇ ਰਹੇ, ਕਲਾਸ ਦੇ ਜਿਹੜੇ ਤਕੜੇ ਬੰਦੇ ਹੁੰਦੇ ਸੀ, ਜਿਹੜੇ ਅਗਾਂਹ ਪੜ੍ਹਦੇ ਸੀ ਸੀਨੀਅਰ, ਉਹਨਾਂ ਕੋਲ ਵੀ ਖਾਂਦੇ ਰਹੇ। ਬਟ ਮੈਂ ਆਪਣੇ ਬੇਟੇ ਦੇ ਕਦੇ ਹੱਥ ਨਹੀਂ ਚੁੱਕਿਆ। ਹਾਂ, ਇੱਕ ਵਾਰ ਕਿਉਂਕਿ ਉਹ ਬਾਜ਼ਾਰ ਦੇ ਵਿੱਚ ਨਾ ਪਤੰਗਾਂ ਖਰੀਦਣ ਲਈ ਚਲੇ ਗਏ ਮੇਰੀ ਸਾਲੀ ਦੇ ਬੱਚਿਆਂ ਦੇ ਨਾਲ, ਤੇ ਇੱਕ ਇੱਕ ਚਪੇੜ ਉਹਨਾਂ ਨੂੰ ਮਾਰੀ ਸੀ, ਬਹੁਤ ਛੋਟੇ ਸੀ, ਤੇ ਉਹਨਾਂ ਨੂੰ ਅੱਜ ਵੀ ਯਾਦ ਆ। ਉਸ ਉਹ ਚੀਜ਼ ਕਰਕੇ ਹੱਸਦੇ ਵੀ ਨੇ ਤੇ ਨੇ। ਉੱਦਾਂ ਨਹੀਂ ਮੈਂ ਬੱਚਿਆਂ ਨੂੰ ਬਿਲਕੁਲ ਨਹੀਂ, ਕਿਸੇ ਵੀ ਬੱਚੇ ਨੂੰ ਨਹੀਂ ਮਾਰਦਾ ਸੀ।
ਆ ਭਾਜੀ, ਮਾਫ ਕਰਨਾ, ਵੈਸੇ ਤੁਹਾਡੇ ਮਾਮੇ ਆਬਵੀਅਸਲੀ ਗੱਲ ਹੈ, ਤੁਹਾਡਾ ਬੇਟਾ ਹੈ, ਹੈ ਨਾ? ਅਸੀਂ ਗਿੱਪੀ ਸ਼ਿੰਦੇ ਨੂੰ ਦੇਖ ਰਹੇ ਹਾਂ, ਅਸੀਂ ਏਕਮ ਨੂੰ ਵੀ ਦੇਖਦੇ ਹਾਂ, ਅਸੀਂ ਗੁਰਬਾਜ਼ ਨੂੰ ਵੀ ਦੇਖਿਆ ਹੈ। ਅਸੀਂ ਦੇਖਿਆ ਬੇਸ਼ੱਕ ਨਹੀਂ ਹੈ। ਮੈਂ ਇੱਕ ਵਾਰ ਅਨੀਤਾ ਮੈਮ ਨੂੰ ਪੁੱਛ ਬੈਠੀ, ਮੈਂ ਕਿਹਾ ਵੀ ਤੁਹਾਨੂੰ ਹਮੇਸ਼ਾ ਹੱਸਦੇ ਹਸਾਉਂਦੇ ਵਾਲੇ ਕਿਰਦਾਰਾਂ 'ਚ ਜਦੋਂ ਦੇਖੀਦਾ ਹੈ, ਇਹ ਸੋਚੀਦਾ ਘਰ ਦਾ ਮਾਹੌਲ ਇਹੋ ਜਿਹਾ ਹੀ ਹੋਏਗਾ ਤੇ ਤੁਸੀਂ ਤਾਂ ਇੱਦਾਂ ਹੀ ਹਾਸੇ ਮਖੌਲ ਨਾਲ ਵਕਤ ਕੱਢਦੇ ਹੋਵੋਗੇ। ਕਹਿੰਦੇ ਨਹੀਂ, ਕਹਿੰਦੇ ਅਸੀਂ ਬੱਚੇ ਲਈ ਆਪਣੇ ਲਈ ਬਹੁਤ ਡਿਸਿਪਲਿਨਡ ਆ, ਜਿੱਥੇ ਹੱਸਣਾ ਉੱਥੇ ਹੀ ਹੱਸਣਾ, ਫਾਲਤੂ ਦੇ ਵਿੱਚ ਅਸੀਂ ਸ਼ਹਿ ਦੇਣ ਵਾਲੇ ਮਾਪਿਓ ਨਹੀਂ ਹੈਗੇ।
ਨਹੀਂ ਨਹੀਂ ਜੀ, ਮੇਰੇ ਖਿਆਲ ਦੇ ਵਿੱਚ ਨਾ ਜੋ ਇਹ ਫਿਲਮ ਵੀ ਸਿਖਾਉਂਦੀ ਹੈ ਕਿ ਬੱਚਿਆਂ ਨੂੰ ਨਾ ਥੋੜਾ ਖੇਡਣ ਮੌਲਣ ਦੇਣਾ ਚਾਹੀਦਾ, ਖੁੱਲਣ ਦੇਣਾ ਚਾਹੀਦਾ। ਹਾਂ, ਜਿੱਥੇ ਕੰਟਰੋਲ ਕਰਨਾ ਉੱਥੇ ਕਰ ਲਓ, ਪਰ ਬੱਚਿਆਂ ਨੂੰ ਦਬਾ ਕੇ ਨਹੀਂ ਰੱਖਣਾ ਚਾਹੀਦਾ। ਉਹਨਾਂ ਦੀਆਂ ਭਾਵਨਾਵਾਂ ਨੂੰ ਇਸ ਕਦਰ ਦਬਾ ਦਿਓ, ਇਸ ਕਦਰ ਡਰਾ ਦਿਓ। ਕਿਉਂਕਿ ਮੈਂ ਕੱਲ੍ਹ ਪਰਸੋਂ ਹੀ ਦੇਖ ਰਿਹਾ ਸੀ, ਕਿਸੇ ਬੱਚੇ ਕੋਲੋਂ ਆ ਖਬਰ ਸੀ ਕਿ ਫੋਨ ਟੁੱਟ ਗਿਆ ਤੇ ਚੌਥੀ ਚ ਪੜ੍ਹਦਾ ਬੱਚਾ ਉਹ ਸੁਸਾਈਡ ਕਰ ਗਿਆ। ਇਸ ਨੂੰ ਦੇਖਦੇ ਉਹ ਬੱਚਾ ਵੀ ਯਾਦ ਆ ਰਿਹਾ ਸੀ। ਸੋ ਇਹ ਜਿਹੜੀਆਂ ਬੱਚੇ ਫੁੱਲਾਂ ਵਰਗੇ ਹੁੰਦੇ ਨੇ, ਬੱਚੇ ਕਲੀਆਂ ਵਰਗੇ ਹੁੰਦੇ ਨੇ, ਉਹਨਾਂ ਨੂੰ ਖੇਡਣ ਦਿਓ, ਉਹਨਾਂ ਨੂੰ ਕਲਚਰ ਨਾਲ ਜੁੜਨ ਦਿਓ, ਹਾਂ ਉਹਨਾਂ ਨੂੰ ਵਕਤ ਦਿਓ, ਉਹਨਾਂ ਨੂੰ ਸਮਾਂ ਦਿਓ, ਜੋ ਇਹ ਫਿਲਮ ਸਿਖਾਉਂਦੀ ਹੈ।
ਤੇ ਕੁੱਟ ਵੀ ਜਿਹੜੀ ਹਰ ਮਸਲੇ ਦਾ ਹੱਲ ਨਹੀਂ ਹੈਗਾ, ਕਿਉਂਕਿ ਹੁਣ ਸਮਾਂ ਬਦਲ ਗਿਆ। ਕਦੇ ਕਹਾਵਤ ਹੁੰਦੀ ਸੀ ਕਿ ਰੰਬੇ ਦੇ ਬੰਦੇ ਜਿਹੜੇ ਬੱਚੇ ਜਿਹੜੇ ਉਹ ਚੰਡੇ ਕੰਮ ਦਿੰਦੇ ਨੇ, ਪਰ ਨਹੀਂ, ਹੁਣ ਤਾਂ ਬੜਾ ਕੁਝ ਬਦਲ ਗਿਆ। ਹੁਣ ਤਾਂ ਅਸੀਂ ਕਈ ਚੀਜ਼ਾਂ ਸਿੱਖ ਗਏ, ਨਵੀਆਂ ਨਵੀਆਂ ਖੋਜਾਂ ਆ ਗਈਆਂ, ਕਾਢਾਂ ਆ ਗਈਆਂ। ਹੁਣ ਇਹ ਹੈ ਕਿ ਹਰ ਬੰਦੇ ਨੂੰ ਆਪਣੀ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਸੰਭਾਲਣੀ ਚਾਹੀਦੀ ਹੈ ਤੇ ਟਾਈਮ ਦੇਣਾ ਚਾਹੀਦਾ, ਸੰਵਾਦ ਰਚਾਉਣਾ ਚਾਹੀਦਾ। ਸੰਵਾਦ ਜਿਹੜਾ ਜੇ ਉਹ ਰਹੇਗਾ ਤੇ ਫਿਰ ਸਾਡੀ ਸੰਵੇਦਨਾ ਨਹੀਂ ਕਰੇਗੀ। ਹੁਣ ਸਾਡੀ ਸੰਵੇਦਨਾ ਖਤਮ ਹੋ ਗਈ, ਅਸੀਂ ਭਾਵਕ ਨਹੀਂ ਹੁੰਦੇ। ਰਸਤੇ 'ਚ ਕਿਤੋਂ ਐਕਸੀਡੈਂਟ ਹੋ ਗਿਆ, ਅਸੀਂ ਮੂਵੀ ਬਣਾਉਣ ਲੱਗ ਜਾਂਦੇ ਫਟਾਫਟ, ਅਸੀਂ ਉਹਦੀ ਹੈਲਪ ਨਹੀਂ ਕਰਨਾ ਚਾਹੁੰਦੇ। ਉਹ ਚੀਜ਼ਾਂ ਪਹਿਲਾਂ ਸਾਡੇ ਸਾਂਝੇ ਪਰਿਵਾਰਾਂ ਦੇ ਵਿੱਚ, ਸਾਡੇ ਗੁਰੂਆਂ ਪੀਰਾਂ ਨੇ ਸਾਡੇ ਇਤਿਹਾਸ ਵਿੱਚ ਬਹੁਤ ਪਈਆਂ ਨੇ। ਤੁਸੀਂ ਭਾਈ ਕਨ੍ਹਈਆ ਜੀ ਦਾ ਦੇਖਿਆ ਹੀ ਹੈ, ਜ਼ਖਮੀਆਂ ਨੂੰ ਪਾਣੀ ਪਿਆਉਣਾ। ਸਾਡਾ ਤਾਂ ਇਹ ਕਲਚਰ ਸੀ, ਸਾਡਾ ਤਾਂ ਇਹ ਸਾਰਾ ਕੁਝ ਹੈ। ਸੋ ਚੰਗੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਦੱਸਣਾ ਚਾਹੀਦਾ, ਅਪਣਾਉਣਾ ਚਾਹੀਦਾ। ਜੋ ਸਾਡਾ ਕਲਚਰ ਹੈ ਉਹ ਬੜਾ ਰਿਚ ਹੈ। ਸਾਡਾ ਸਿਰਫ ਪੰਜਾਬੀ ਸਿਰਫ ਮਾਰਨ ਕੁੱਟਣ ਵਾਸਤੇ ਥੋੜ੍ਹਾ ਨੇ, ਪੰਜਾਬੀ ਤਾਂ ਲੜਨ ਵਾਸਤੇ, ਖੜਨ ਵਾਸਤੇ, ਪੰਜਾਬੀ ਤਾਂ ਤਰੱਕੀਆਂ ਕਰਨ ਵਾਸਤੇ, ਬੁਲੰਦੀਆਂ ਛੂਹਣ ਵਾਸਤੇ, ਹੱਸਣ ਹਸਾਉਣ ਵਾਸਤੇ ਬਣੇ ਹੋਏ ਨੇ।
ਬਿਲਕੁਲ ਸਹੀ ਗੱਲ ਹੈ ਸਰ, ਫੈਮਿਲੀ ਵੈਲਿਊਜ਼ ਦੀ ਬਹੁਤ ਅੱਛੀ ਬਾਤ ਪਾਈ ਗਈ ਹੈ, ਹੈ ਨਾ? ਬੇਸ਼ੱਕ ਅਸੀਂ ਫਿਲਮ ਦੇ ਵਿੱਚ ਵੇਖ ਰਹੇ ਕਿ ਸ਼ਿੰਦਾ ਆਪਣੇ ਪਾਪਾ ਦੀ ਇਸ ਕੁੱਟਮਾਰ ਕਰਕੇ ਅਗੇਂਸਟ ਹੈ ਔਰ ਉਹ ਚਾਹੁੰਦਾ ਹੈ ਕਿ ਇਸ ਸਿਸਟਮ ਨੂੰ ਚੇਂਜ ਕੀਤਾ ਜਾਵੇ, ਪਰ ਉਹ ਆਪਣੇ ਦਾਦੇ ਨੂੰ ਬਹੁਤ ਪਿਆਰ ਕਰਦਾ ਹੈ, ਦਾਦਾ ਵੀ ਸੇਮ ਪਿਆਰ ਕਰਦਾ ਵੀ ਮੈਂ ਝੂਠ ਨਹੀਂ ਬੋਲਣਾ। ਤੇ ਅਸੀਂ ਦੇਖਿਆ ਕਿ ਜਦੋਂ ਉਹ ਤੁਹਾਨੂੰ ਜੱਫੀ ਪਾਉਂਦਾ ਹੈ, ਜਦੋਂ ਉਹ ਤੁਹਾਡੇ ਲਾਗੇ ਆਉਂਦਾ ਹੈ, ਜਦੋਂ ਉਹ ਤੁਹਾਡੀ ਬਾਤ ਪਾਉਂਦਾ, ਤੁਹਾਡੀ ਬਿਮਾਰੀ ਬਾਰੇ ਸੁਣਦਾ, ਸੋ ਇੱਕ ਇਮੋਸ਼ਨ ਉਹਦੇ ਅੰਦਰ ਅਸੀਂ ਉਹ ਫੀਲ ਕੀਤਾ, ਬਟ ਉਹ ਅਸਲ ਜ਼ਿੰਦਗੀ ਦੇ ਵਿੱਚ ਜਿਹੜਾ ਕਨੈਕਸ਼ਨ, ਜਿਹੜਾ ਇੱਕ ਇਮੋਸ਼ਨ ਸ਼ਿੰਦਾ ਦੇ ਨਾਲ ਤੁਹਾਡਾ ਬਣਿਆ, ਮੈਂ ਉਹਦੇ ਬਾਰੇ ਜ਼ਰੂਰ ਜਾਣਨਾ ਚਾਹਾਂਗੀ।
ਉਹ ਜਿੱਦਾਂ ਕਹਿੰਦੇ ਨਾ ਜੀ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਉਹ ਵਾਕਿਆ ਹੀ ਉਹ ਗੱਲ ਹੁੰਦੀ ਹੈ ਕਿ ਇੱਕ ਪੁੱਤ ਹੈ ਤੇ ਪੁੱਤ ਦਾ ਪੁੱਤ, ਉਹ ਵੇਖੋ ਨਾ ਉਹ ਕਿੱਡੀ ਵੱਡੀ ਸੂਖਮ ਤੰਦ ਜਿਹੜੀ ਆ ਉਹ ਅੱਗੇ ਜੁੜ ਜਾਂਦੀ ਹੈ।
ਵਿਆਜ ਜੀ,
ਤੇ ਇਹ ਬੜੀ ਖੂਬਸੂਰਤ ਹੈਗਾ। ਮੈਂ ਕਿਉਂਕਿ ਮੇਰੇ ਫਾਦਰ ਸਾਹਿਬ ਗੁਜ਼ਰ ਗਏ ਸੀ ਤੇ ਮੈਂ ਆਪਣੇ ਦਾਦਾ ਜੀ ਕੋਲ ਬਹੁਤ ਪਲਿਆ। ਹੁਣ ਮੇਰਾ ਬੇਟਾ ਹੈ ਤੇ ਮੈਂ ਅਕਸਰ ਵੇਖਦਾ ਕਿ ਉਹਨੂੰ ਦਾਦੇ ਦਾ ਪਿਆਰ ਨਹੀਂ ਮਿਲਿਆ ਤੇ ਮੈਨੂੰ ਬਾਪ ਦਾ ਪਿਆਰ ਨਹੀਂ ਮਿਲਿਆ। ਸੋ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ ਫਿਰ ਤੁਹਾਨੂੰ ਟੱਚ ਕਰਦੀਆਂ ਨੇ ਤੇ ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਨੇ। ਦਾਦੇ ਪਿਆਰ, ਦਾਦੇ ਦੀਆਂ ਪੋਤੇ ਦੀਆਂ ਬਹੁਤ ਕਹਾਣੀਆਂ ਬਣੀਆਂ ਨੇ, ਕਹਿੰਦੇ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਉਹ ਵੀ ਕਹਾਵਤਾਂ ਬਣੀਆਂ ਨੇ। ਇਹ ਰਿਸ਼ਤੇ ਜਿਹੜੇ ਨੇ ਨਾ ਬਹੁਤ ਜ਼ਰੂਰੀ ਨੇ ਸਾਡੇ ਸਮਾਜ ਵਿੱਚ। ਅਸੀਂ ਜਿਹੜਾ ਰਿਸ਼ਤਿਆਂ ਤੋਂ ਕਿਨਾਰਾ ਕਰ ਰਹੇ ਹਾਂ ਉਹ ਨਹੀਂ ਹੋਣਾ ਚਾਹੀਦਾ। ਰਿਸ਼ਤਿਆਂ ਦੇ ਵਿੱਚ ਬਹੁਤ ਮੁਹੱਬਤ ਆ, ਰਿਸ਼ਤਿਆਂ ਦੇ ਵਿੱਚ ਅਦਬ ਆ, ਸਲੀਕਾ ਆ, ਸੋਹਜ ਆ, ਸਿਆਣਪ ਆ। ਰਿਸ਼ਤੇ ਸਾਨੂੰ ਬਹੁਤ ਕੁਝ ਦਿੰਦੇ ਨੇ। ਸੋ ਇਹ ਫਿਲਮ ਰਿਸ਼ਤਿਆਂ ਨੂੰ ਬਚਾਉਣ ਦੀ ਵੀ ਜਿਹੜੀ ਆ ਉਹ ਸੁਨੇਹਾ ਦਿੰਦੀ ਹੈ, ਸੰਵਾਦ ਰਚਾਉਣ ਦਾ ਸੁਨੇਹਾ ਦਿੰਦੀ ਹੈ, ਖੁਸ਼ ਰਹਿਣ ਦਾ ਸੁਨੇਹਾ ਦਿੰਦੀ ਹੈ, ਅੱਗੇ ਵਧਣ ਦਾ ਸੁਨੇਹਾ ਦਿੰਦੀ ਹੈ। ਤਰੱਕੀਆਂ ਕਰੋ, ਜੰਮ ਜੰਮ ਕੇ ਕਰੋ, ਪਰ ਆਪਣੀਆਂ ਜੜ੍ਹਾਂ ਨੂੰ ਨਾ ਛੱਡੋ। ਆਪਣੇ ਮਾਂ ਪਿਓ ਦਾ ਸਤਿਕਾਰ ਕਰੋ। ਮਾਂ ਪਿਓ ਦਾ ਵੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਸਮਝੋ, ਆਪਣੇ ਬੱਚਿਆਂ ਦੇ ਨਾਲ ਬੈਠੋ, ਸੰਵਾਦ ਰਚਾਓ, ਇੱਕ ਦੂਜੇ ਨਾਲ ਜੁੜ ਕੇ ਰਹੋ।
ਜੀ, ਆਪਣੇ ਮੈਂ ਮੇਰੀ ਤਾਂ ਹੁਣ ਨਜ਼ਰ ਪਈ ਆ, ਤੁਹਾਡੇ ਹਮਸਫਰ ਨਾਲ ਆਏ ਹੋਏ ਨੇ। ਪਹਿਲੇ ਤੁਹਾਡੀ ਫਿਲਮ ਤੋਂ ਪਹਿਲੇ ਤਾਂ ਟ੍ਰੇਲਰ ਉਹਨਾਂ ਨਾਲ ਚੱਲਿਆ ਸੱਸ ਕੁੱਟਣੀ ਦਾ ਹੈ। ਭਾਜੀ, ਹਮਸਫਰ ਦੀ ਗੱਲ ਤਾਂ ਮੈਂ ਕਰਾਂਗੀ ਜ਼ਰੂਰ, ਪਰ ਮੈਂ ਇੱਕ ਚੀਜ਼ ਜ਼ਰੂਰ ਪੁੱਛਣੀ ਚਾਹਾਂਗੀ।
ਹਾਂਜੀ,
ਫਿਲਮ ਦੇ ਵਿੱਚ ਤੁਹਾਡੇ ਮਦਰ ਬਣੇ ਨੇ ਨਿਰਮਲ ਰਿਸ਼ੀ ਮੈਮ, ਮੈਨੂੰ ਲੱਗਦਾ ਜਗਤ ਬੇਬੇ ਬਣ ਚੁੱਕੇ ਨੇ, ਹੁਣੇ ਅਵਾਰਡ ਨਾਲ ਸਨਮਾਨਿਤ ਕੀਤਾ।
ਜੀ। ਹਾਂਜੀ ਹਾਂਜੀ।
ਕਹਿੰਦੇ ਵੀ ਮੇਰੀ ਜਾਨ ਵੀ ਉੱਥੇ ਨਿਕਲਣੀ ਚਾਹੀਦੀ ਹੈ, ਮੇਰੀ ਕਲਾਕਾਰੀ, ਮੇਰੀ ਅਦਾਕਾਰੀ ਦੇ ਨਾਲ। ਉਹਨਾਂ ਨੇ ਮੈਨੂੰ ਲੱਗਦਾ ਵਿਆਹ ਹੀ ਕਰਵਾ ਲਿਆ ਕਲਾਕਾਰੀ ਦੇ ਨਾਲ, ਅਦਾਕਾਰੀ ਦੇ ਨਾਲ, ਹੈ ਨਾ? ਪਰ ਤੁਸੀਂ ਸੇਮ ਫੈਮਿਲੀ ਦੇ ਹੈਗੇ ਹੋ, ਚਾਹੇ ਥੀਏਟਰ ਜਗਤ ਦੀ ਗੱਲ ਕਰੀਏ, ਚਾਹੇ ਫਿਲਮੀ ਜਗਤ ਦੀ ਗੱਲ ਕਰੀਏ। ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਕਿ ਇੱਕ ਬੇਟਾ, ਇੱਕ ਬਾਪ, ਇੱਕ ਭਰਾ ਇੱਕ ਕਿਸ ਤਰੀਕੇ ਦੇ ਨਾਲ ਸੋਚਦਾ ਹੈ ਜਦੋਂ ਇਹੋ ਜਿਹੇ ਆਈ ਮੀਨ ਲੈਜੈਂਡਸ ਦੇ ਨਾਲ ਅਸੀਂ ਕੰਮ ਕਰਦੇ ਹਾਂ, ਕਿਉਂਕਿ ਆਖਿਰਕਾਰ ਗੱਲ ਤਾਂ ਤੁਹਾਡਾ ਵੀ ਉਹੀ ਹੈ ਨਾ, ਦੇ ਤਾਂ ਤੁਸੀਂ ਵੀ ਆਪਣੀ ਜ਼ਿੰਦਗੀ ਦਿੱਤੀ ਹੈ।
ਦੇਖੋ ਜੀ, ਪੰਜਾਬੀ ਰੰਗਮੰਚ ਨੇ ਬਹੁਤ ਕੰਮ ਕੀਤਾ, ਹਰਪਾਲ ਟਿਵਾਣਾ ਜੀ ਹੋਰਾਂ ਨੇ ਔਰ ਸਰਦਾਰ ਸੋਹੀ ਸਾਹਿਬ, ਨਿਰਮਲ ਰਿਸ਼ੀ ਜੀ, ਗੁਰਦਾਸ ਮਾਨ ਸਾਹਿਬ, ਗਿਰਜਾ ਸ਼ੰਕਰ, ਹੋਰ ਬਹੁਤ ਸਾਰੇ ਨਾਂ ਨੇ ਜਿਹੜੇ ਉਹਨਾਂ ਦੇ ਰੰਗਮੰਚ ਤੋਂ ਨਿਕਲ ਕੇ ਸਿਨੇਮੇ ਦੇ ਵਿੱਚ ਆਏ ਔਰ ਛਾ ਗਏ ਔਰ ਸਾਡੇ ਤੋਂ ਬਹੁਤ ਅੱਗੇ ਉਹ ਪੀੜ੍ਹੀ, ਤੇ ਸਾਨੂੰ ਉਹਨਾਂ ਦੇ ਨਾਲ ਕੰਮ ਕਰਦੇ ਇੱਕ ਬੜੀ ਅੱਛੀ ਫੀਲਿੰਗ ਹੁੰਦੀ ਹੈ, ਬੜਾ ਆਪਣੇ ਆਪ ਨੂੰ ਵਧੀਆ ਮਹਿਸੂਸ ਹੁੰਦਾ।
ਜੀ
ਤੇ ਸ਼ਾਲਾ ਉਹ ਜਿਉਂਦੇ ਵਸਦੇ ਰਹਿਣ। ਪੰਜਾਬੀ ਸਿਨੇਮੇ ਦਾ, ਪੰਜਾਬੀ ਰੰਗਮੰਚ ਦਾ, ਪੰਜਾਬੀ ਕਲਾ ਜਗਤ ਦਾ ਮਾਣ ਨੇ। ਪਿਛਲੇ ਦਿਨੀਂ ਉਹਨਾਂ ਨੂੰ ਪਦਮ ਸ਼੍ਰੀ ਮਿਲਿਆ ਔਰ ਸਾਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਪਦਮ ਸ਼੍ਰੀ ਮਿਲ ਗਿਆ।
ਬਿਲਕੁਲ ਮਿਲਣਾ ਚਾਹੀਦਾ ਹੈ ਔਰ ਮਿਲਣਾ ਵੀ ਚਾਹੀਦਾ, ਤੁਹਾਨੂੰ ਸਾਰਿਆਂ ਨੂੰ ਵੀ ਮਿਲਣਾ ਚਾਹੀਦਾ। ਹਮਸਫਰ ਨੂੰ ਨਾਲ ਲੈ ਕੇ ਆਪ ਆਏ ਨੇ ਸ਼ਿੰਦਾ ਸ਼ਿੰਦਾ ਨੋ ਪਾਪਾ ਦੇਖਣ, ਤੇ ਤੁਹਾਨੂੰ ਦੇਖਣ ਜਾਂ ਲੈ ਕੇ ਆਏ ਹੋ?
ਨਹੀਂ ਜੀ, ਕੋਈ ਇਸ ਤਰ੍ਹਾਂ ਦਾ ਨਹੀਂ ਹੁੰਦਾ। ਅੱਜ ਫ੍ਰੀ ਸੀਗੇ, ਬੇਟਾ ਸਾਡਾ ਬਾਹਰੋਂ ਆਇਆ ਹੋਇਆ ਤੇ ਉਹਦੇ ਕੁਝ ਰੁਝੇਵੇਂ ਸੀ, ਨਹੀਂ ਤੇ ਉਹ ਵੀ ਨਾਲ ਆਉਂਦਾ, ਤੇ ਅਸੀਂ ਫਿਰ ਦੋਨੇ ਜਾਣੇ ਆਖਿਆ ਕਿ ਚਲੋ ਅੱਜ ਚੱਲ ਕੇ ਆਉਣੇ, ਫਿਲਮ ਦੇਖ ਕੇ ਆਉਣੇ ਆ ਜੀ।
ਜੀ, ਹਾਂਜੀ, ਇਕੱਠੇ ਚੱਲੀਏ, ਕਿਉਂ ਨਾ ਫਿਲਮ ਵੇਖੀਏ।
ਹੁਣ ਇਸ ਨਾਲ ਉਹ ਫਿਲਮ ਉਹਨਾਂ ਨੇ ਵੇਖ ਲਈ ਹੈ, ਹੁਣ ਉਹ ਹੁਣ ਉਹ ਸਾਰੇ ਨੰਬਰ ਨੰਬਰ ਦੇਣਗੇ, ਕਿੰਨੇ ਨੰਬਰ ਨੇ, ਕਿ ਕੀ ਹੈ ਸਾਰਾ ਬਾਅਦ ਵਿੱਚ।
ਹਾਂਜੀ ਜੀ, ਐਨਾਲਿਸਿਸ ਕਰ ਲਿਆ ਜੀ। ਚਲੋ, ਬਹੁਤ ਅੱਛੀ ਗੱਲ ਹੈ ਸਰ, ਅੱਛਾ ਸਿਨੇਮਾ ਲੈ ਕੇ ਆਉਂਦੇ ਹੋ, ਹਮੇਸ਼ਾ ਅੱਛਾ ਲੱਗਦਾ ਤੁਹਾਨੂੰ ਸਿਨੇਮਾ ਤੇ ਦੇਖ ਕੇ ਵੀ ਤੇ ਉਦਾਂ ਮਿਲ ਕੇ ਵੀ।
ਬਹੁਤ ਸ਼ੁਕਰੀਆ, ਤੁਹਾਡੀ ਵੀ ਬਹੁਤ ਵੱਡੀ ਸੇਵਾ ਹੈ। ਤੁਸੀਂ ਜਿੱਥੇ ਵੀ ਕੋਈ ਸਿਨੇਮਾ ਹੁੰਦਾ ਹੈ ਜਾਂ ਤੁਸੀਂ ਫਿਲਮ ਰਿਲੀਜ਼ ਹੁੰਦੀ ਹੈ, ਤੁਸੀਂ ਪਹੁੰਚਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank
ਔਰ ਅੱਛੀ ਫਿਲਮ ਬਣੀ ਹੈ ਦੋਸਤੋ, ਸ਼ਿੰਦਾ ਸ਼ਿੰਦਾ ਨੋ ਪਾਪਾ, ਹੰਬਲ ਮੋਸ਼ਨ ਦੀ ਬਹੁਤ ਖੂਬਸੂਰਤ ਪੇਸ਼ਕਸ਼ ਹੈ। ਗਿੱਪੀ ਬਾਈ ਹੋਰਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਨਰੇਸ਼ ਕਥੂਰੀਆ ਸਾਹਿਬ ਹੋਰਾਂ ਨੇ ਲਿਖਣ 'ਚ ਕੋਈ ਕਸਰ ਨਹੀਂ ਛੱਡੀ ਔਰ ਛਾਬੜਾ ਸਾਹਿਬ ਹੋਰਾਂ ਨੇ ਆਪਣੇ ਖੂਬਸੂਰਤ ਹਦਾਇਤਕਾਰੀ ਦੇ ਵਿੱਚ ਸਾਰੀ ਫਿਲਮ ਨੂੰ ਜਿਵੇਂ ਪਰੋਇਆ ਹੈ, ਬਹੁਤ ਖੂਬਸੂਰਤ ਫਿਲਮ ਹੋ ਨਿਬੜੀ। ਤੇ ਯਕੀਨਨ ਤੁਸੀਂ ਜਾਇਓ, ਜ਼ਰੂਰ ਕੋਈ ਨਾ ਕੋਈ ਖੱਟ ਕੇ ਮੁੜੋਗੇ ਮੇਰੇ ਦੋਸਤੋ। Thank you, ਸ਼ੁਕਰੀਆ।
thank you so much for the good cinema sir, thank you so much, all the best.
ਠੀਕ ਹੈ।
ਹਾਂਜੀ।